ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸਤਾਰਾਂ ਨਗ ਜਿਹੜੇ ਬਈ ਵੱਛੀਆਂ ਦੇ ਸੇਲ ਲਈ ਲੈ ਕੇ ਆਏ ਜੀ। ਤਿੰਨ ਗੱਬਣਾਂ ਨੇ, ਟੌਪ ਬਰੀਡ ਆ ਤੇ ਬਾਕੀ ਹਜੇ ਬਈ ਬੱਚੇ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸੌ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਹ ਆਪਣਾ ਕੰਟੈਕਟ ਨੰਬਰ ਹੈ ਜੀ। ਬਾਕੀ ਆਓ ਪੁੱਛ ਲੈਣੇ ਬਾਈ ਤੁਹਾਡੇ ਡਿਟੇਲ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ ਵਧੀਆ ਜੀ, ਵਧੀਆ, ਬਹੁਤ ਵਧੀਆ, ਕਿਰਪਾ ਬਾਬੇ ਦੀ।
ਅਹ ਵਧੀਆ ਚੱਲਦਾ ਬਾਈ ਕੰਮ? ਚਲੋ ਵਧੀਆ ਬਾਈ। ਤੇ ਵੱਛੀਆਂ ਤੇ ਕੰਮ ਫਿਰ?
ਹਾਂਜੀ ਹਾਂਜੀ, ਆਪਣਾ ਬਾਈ ਸਪੈਸ਼ਲ ਵੱਛੀਆਂ ਦਾ ਕੰਮ ਆ ਜੀ।
ਠੀਕ ਆ, ਰੂਟੀਨ 'ਚ ਹੀ ਆਉਂਦੇ ਪਸ਼ੂ?
ਹਾਂਜੀ, ਰੂਟੀਨ ਚ ਆਉਂਦੇ ਵੀ ਆਪਣੇ ਕੋਲ ਗੱਬਣਾ ਤੇ ਅਫਸਰ ਸਮਨ ਵਾਲੀਆਂ ਵੱਛੀਆਂ, ਸੀਮਨ ਦੇ ਕਾਬਲ ਜਿਹੜੀਆਂ ਵੱਛੀਆਂ ਨੇ, ਛੋਟੇ ਬੱਚੇ ਆਪਣੇ ਕੋਲ ਬਾਈ ਚੌਵੀ ਘੰਟੇ ਅਵੇਲੇਬਲ ਰਹਿੰਦੇ ਨੇ।
ਠੀਕ ਆ, ਚੌਵੀ ਘੰਟੇ ਰਹਿੰਦੇ ਆ।
ਹਾਂਜੀ,
ਜਦੋਂ ਵੀ ਬੰਦਾ ਆਊਗਾ ਮੰਨ ਕੇ ਚੱਲ ਦਸ ਤੋਂ ਬਾਰਾਂ ਨਗ ਤੁਹਾਡੇ ਕੋਲ ਹੁੰਦੇ ਆ
ਆਰਾਮ ਨਾਲ ਜੀ, ਆਰਾਮ ਨਾਲ। ਦਸ ਆਪਣੇ ਕੋਲ ਦਸ ਤੋਂ ਪੰਦਰਾਂ ਵੱਛੀਆਂ ਚੌਵੀ ਘੰਟੇ ਖੜੀਆਂ ਰਹਿੰਦੀਆਂ ਜੀ।
ਹੂੰ Jersey H F.
Jersey H F, ਹਾਂਜੀ, ਆਪਾਂ ਦੋਨਾਂ ਤੇ ਕੰਮ ਕਰਦੇ ਹਾਂ। ਹਾਂਜੀ,
ਠੀਕ ਆ ਬਾਈ। ਤੇ ਮੁੱਲ ਫਿਰ ਜਾਇਜ਼ ਹੀ ਹੁੰਦੇ?
ਮੁੱਲ ਆਪਣੇ ਬਾਈ ਬਹੁਤ ਜਾਇਜ਼ ਹੁੰਦੇ, ਤਾਂ ਹੀ ਆਪਣਾ ਬਾਬੇ ਦੀ ਕਿਰਪਾ ਨਾਲ ਸਾਰਾ ਮਾਲ ਵਿਕ ਜਾਂਦਾ ਵੀ ਮਤਲਬ ਕਿ ਜਦੋਂ ਵੀ ਆਪਾਂ ਵੀਡੀਓ ਪਾਉਣੇ ਹਨ, ਆਪਣਾ ਦੋ ਤਿੰਨ ਘੰਟੇ 'ਚ ਮਾਲ ਵਿਕ ਜਾਂਦਾ ਬਾਈ।
ਹੂੰ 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 ਸਹੀ ਗੱਲ ਆ।
ਹਾਂਜੀ ਹਾਂਜੀ, ਸਤਾਰਾਂ ਨਗ ਜੀ ਬਾਈ।
ਸਤਾਰਾਂ ਨਗ ਅੱਜ ਫਿਰ, ਤਿੰਨ ਗੱਬਣਾਂ ਨੇ, ਬਾਕੀ ਹੀਪਰ ਹੀ।
ਹਾਂਜੀ, ਤਿੰਨ ਗੱਭਣ ਬਾਕੀ। ਹਾਂਜੀ,
ਠੀਕ ਆ। ਨਾਮ ਤੇ ਐਡਰੈਸ ਬੋਲ।
ਨਾਮ ਹੈ ਜੀ ਰੋਹਨ, ਪਿੰਡ ਪਿੱਥੋਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ ਨੇੜੇ ਪਿੰਡ ਦੇ?
ਹਾਂਜੀ, ਨੇੜੇ ਪਿੰਡ ਰਾਮਪੁਰੇ ਦੇ ਤਿੰਨ ਕਿਲੋਮੀਟਰ ਹੈ ਜੀ।
ਠੀਕ ਆ। ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਅਠਾਨਵੇਂ ਅੱਠ ਸਤਾਸੀ ਛੱਤੀ ਪੰਜ ਸੌ ਪੰਜਾਹ ਜੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ, ਕਿੰਨੇ ਟਾਈਮ ਦੀ ਗੱਭਣ?
ਇਹ ਬਾਈ ਤਿੰਨਾਂ ਮਹੀਨੇ ਦੀ ਗੱਭਣ ਆ, ਮੂੰਹੋਂ ਦੋ ਦੰਦ ਆ ਬਾਈ, ਦੰਦ ਵੀ ਆਪਾਂ ਸਪੈਸ਼ਲ ਪੱਟ ਕੇ ਦਿਖਾ ਦਾਂਗੇ।
ਠੀਕ ਆ। ਅੱਛਾ।
ਠੀਕ ਆ ਬਾਈ।
ਹੂੰ ਠੀਕ ਆ।
ਹਾਂ, ਕੋਈ ਇਹ ਚ ਚਾਰ ਥਣ ਹੋਣਗੇ ਕਿਸੇ ਦੀ ਵੀ। ਪਹਿਲਾਂ ਇੱਕ ਗੱਲ ਹੋਰ ਵੀ ਆਹ ਵੀਡੀਓ ਤੇ ਹਾਲੇ ਛੋਟੀ ਲੱਗਦੀ ਹੋਊ ਬੱਚੀ, ਕੋਲੇ ਆ ਕੇ ਬੰਦਾ ਦੇਖੇ ਤਾਂ ਤੁਹਾਨੂੰ ਆਪ ਤੁਸੀਂ ਡਾਕਟਰ ਸਾਹਿਬ ਦੇਖ ਸਕਦੇ ਹੋ ਵੀ ਕਿੱਡੀ ਬੱਚੀ ਹੈ।
ਹਾਂਜੀ ਠੀਕ ਆ। ਹੂੰ ਸਹੀ ਗੱਲ ਆ। ਰਾਜੀ ਆ, ਕੱਦ ਚੰਗਾ, ਫੇਸ ਚੰਗਾ, ਵੈਰਾਈਟੀ ਚੰਗੀ ਆ।
ਹਾਂ
ਵੱਡੀ ਗੱਲ, ਗਰਮੀ ਨੇ ਬਿਲਕੁਲ ਨਹੀਂ ਮੰਨਣੀ, ਫੈਂਟ ਆ
ਹਾਂ, ਗਰਮੀ ਦੇ ਕਾਬਲ ਜਿਹੜੀਆਂ ਗਰਮੀ 'ਚ ਚੱਲਣ ਵਾਲੀਆਂ ਗਾਈਆਂ ਹਨਾ, ਉਹ ਉਹੋ ਜਿਹੀ ਬੱਚੀ ਹੈ ਬਾਈ, ਜਮਾ ਪੂਰਾ ਵੀ ਗਰਮੀ ਨਹੀਂ ਮੰਨਦੀ ਬਾਈ।
ਹੂੰ ਉਹ ਹੈ ਜੀ ਬੱਚੀ ਆ। ਸਹੀ ਗੱਲ। ਝੋਲੀ ਬਹੁਤ ਚੰਗੀ ਆ ਨਾ ਬਈ।
ਬਾਹਲੀ ਚੰਗੀ ਝੋਲੀ ਆ, ਬਲ ਬੁਲ ਬਾਹਲੇ ਚੰਗੇ ਨਜਾਇਜ਼। ਤੂੰ ਆ ਜਾ ਬਾਈ, ਆਰਡਰ ਦਿਖਾ ਦੇ।
ਹੂੰ ਠੀਕ ਆ। ਹਾਂ ਦਿਖਾਉਂਦੇ ਆ ਬਾਈ। ਹਜੇ ਬਈ ਦੇਖ ਲਓ ਕਿੰਨੇ ਕੁ ਟਾਈਮ ਦੀ ਪ੍ਰੈਗਨੈਂਟ ਆ ਨਾ, ਝੋਲੀ ਆ ਜਿਹੜੀ, ਬਾਲ ਦਿਖਾਉਂਦੇ ਆ ਤੁਹਾਨੂੰ, ਬਾਕੀ ਚੰਗੀ ਆ। ਕੀ ਰਿਕਾਰਡ ਆ ਇਹਦੀ ਮਾਂ ਦਾ ਦੁੱਧ ਦਾ ਬਾਈ?
ਇਹਦੀ ਮਦਰ ਦਾ ਰਿਕਾਰਡ ਆ ਬਾਈ ਸਤਾਈ ਅਠਾਈ ਲੀਟਰ ਦਾ।
ਠੀਕ ਆ ਬਾਈ।
ਹਾਂਜੀ
ਤੇ ਕਿਹੜੇ ਟੀਕੇ ਦੀ ਆ ਪਤਾ ਕੁਛ?
ਹਾਂਜੀ ਹਾਂ ਬਈ, ਇਹ ਡੈਨਮਾਰਕ ਦੀ ਇਹਦੀ ਮਾਂ ਕ੍ਰਾਸ ਸੀਗੀ, ਠੀਕ ਆ।
ਟੀਕਾ ਕਿਹੜਾ ਇਹਦਾ? ਠੀਕ ਆ।
ਡੈਨਮਾਰਕ ਦਾ ਚਾਲੀ ਇੱਕ ਸੌ ਸੋਲਾਂ ਦਾ ਲੱਗਿਆ ਵਾ ਸੀ। ਗੱਲ ਕਰ ਮਾਂ ਤੇ ਗਈ ਇਹ ਬੱਚੀ, ਤੁਹਾਨੂੰ ਤੁਸੀਂ ਦੇਖ ਸਕਦੇ ਹੋ ਹਨਾ ਬਾਈ।
ਠੀਕ ਆ ਬਾਈ।
ਹਾਂ, ਮੁੱਲ ਇਹਦਾ ਬਾਈ ਬਿਆਲੀ ਹਜ਼ਾਰ ਰੁਪਏ ਲੈਣ ਦੇਣ, ਮਤਲਬ ਕਿ ਹਨਾ ਕੋਈ ਆਪਾਂ ਪੰਜਾਹ ਕਰਵਾ ਲਓ, ਪਚਵੰਜਾ ਕਰਾ ਲਓ, ਆਪਾਂ ਜਾਇਜ਼ ਮੁੱਲ ਹੁੰਦੇ, ਆਪਾਂ ਨੂੰ ਬਿਆਲੀ ਹਜ਼ਾਰ ਰੁਪਏ ਦੀ ਬਾਈ ਬੱਚੀ ਦੇ ਦੇਂਗੇ।
ਤੇ ਮੁੱਲ ਕੀ ਰਹੂ ਇਹਦਾ? ਹੂੰ ਬਸ ਠੀਕ ਆ ਬਾਈ।
ਅੱਗੇ ਬਈ ਟੌਪ ਨਗੀਨਾ।
ਇਹ ਤਾਂ ਬਾਈ ਬਾਹਲਾ ਤਗੜਾ ਨਗੀਨਾ, ਇਹ ਤਾਂ ਕੱਢ ਕੇ ਲਿਆਂਦਾ। ਜਿਹੜੇ ਬੰਦੇ ਸ਼ੌਂਕੀ ਬੰਦੇ ਕੋਈ ਹਨਾ, ਉਹ ਰੱਖਦਾ ਤਾਂ ਨਾਮੀ ਬੰਦੇ ਜਿਹਨੇ ਆਪਦੇ ਮੇਲਿਆਂ 'ਚ ਖੜੀ ਕਰਨੀ ਬੱਚੀ ਇਹ।
ਹੂੰ ਸਹੀ ਗੱਲ ਆ ਬਈ।
ਤੂੰ ਆਪ ਡਾਕਟਰ ਸਾਹਿਬ ਤੁਸੀਂ ਆਪ ਦੇਖ ਲਓ ਵੀ ਕਿੱਡੀ ਚੰਗੀ ਬੱਚੀ ਹੈ।
ਹੂੰ ਫੇਸ ਦਿਖਾ, ਫੇਸ ਬੜਾ ਪਿਆਰਾ, ਬੋਦੀ ਚੈੱਕ ਕਰਿਓ ਬਾਈ ਬੱਚੇ ਦੀ।
ਆ
ਲੈ ਮੂੰਹ ਤੋਂ ਬਈ ਪਤਾ ਲੱਗਦਾ ਵੈਰਾਈਟੀ ਚੰਗੀ ਆ।
ਆਹ ਦੇਖ ਬਾਈ, ਖੜ ਜਾ
ਬਾਕੀ ਐਵੇਂ ਨਹੀਂ, ਕੱਦ ਵੀ ਕੋਈ ਛੋਟਾ ਨਹੀਂ, ਚੰਗਾ ਕੱਦ ਆ, ਸਮੀ ਪਲੀ ਰਾਜੀ, ਚਮਕ ਚਮਕ ਫੁੱਲ। ਫੇਸ ਦੇਖੋ, ਫੇਸ ਬੜਾ ਪਿਆਰਾ, ਧੱਕਾ ਕਰਦੀ ਆ, ਸਮੀ ਪਲੀ ਵੀ ਬੱਚੀ ਆ।
ਬਸ ਬਸ। ਆਹ ਖੁੱਲੀ ਆਈ ਆ ਬਾਈ, ਤਾਂ ਕਰਕੇ ਥੋੜਾ ਜਿਹਾ ਤਲਿਆਰੇ ਦੀ ਔਲ ਕਰਦੀ ਆ।
ਹੂੰ ਠੀਕ ਆ।
ਤੁਹਾਨੂੰ ਖੜ ਇੱਥੇ ਦਿਖਾ, ਦੇਖ ਬਾਹਲੀ ਚੰਗੀ ਬੋਦੀ ਵਾਲੀ ਬੱਚੀ।
ਫੇਸ ਦੇਖੋ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬਈ ਬੱਚੀ ਦੇ ਵਿੱਚ ਬਹੁਤ ਹੈ। ਕਿੰਨੇ ਟਾਈਮ ਦੀ ਪ੍ਰੈਗਨੈਂਟ ਆ?
ਇਹ ਬਾਈ ਛੇ ਮਹੀਨਿਆਂ ਦੀ ਗੱਭਣ ਆ, ਛੇ ਤੋਂ ਪਲੱਸ ਹੀ ਆ।
ਠੀਕ ਆ ਠੀਕ ਆ
ਠੀਕ ਹੈ, ਜਿਹੜਾ ਬੰਦਾ ਵੀ ਕੋਈ ਚੈੱਕ ਪਾਸ ਆਪਦੀ ਕਰਾ ਕੇ ਡਾਕਟਰ ਲਿਆ ਸਕਦਾ, ਚੈੱਕ ਕਰਾ ਕੇ ਲਿਜਾ ਸਕਦਾ ਹਨਾ ਬਾਈ।
ਠੀਕ ਆ ਠੀਕ ਆ ਬਈ। ਝੋਲੀ ਬਹੁਤ ਚੰਗੀ ਹੈ ਨਾ, ਝੋਲੀ ਕਮਾਲ ਆ ਬਈ ਮੈਂ।
ਆ ਬਾਹਲੀ ਚੰਗੀ ਝੋਲੀ ਆ ਬਾਈ, ਨਜਾਇਜ਼ ਬਾਹਲਾ ਤਕੜਾ ਆਰਡਰ ਬਣਾਉਣਾ। ਇਹਦੀ ਮਾਂ ਥੱਲੇ ਚਾਲੀ ਬਿਆਲੀ ਲੀਟਰ ਦੁੱਧ ਸੀਗਾ ਬਾਈ।
ਹੂੰ ਠੀਕ ਆ। ਹੂੰ ਤੇ ਕੀ ਮੁੱਲ ਆ ਭਰਾ ਫਿਰ ਇਹਦਾ?
ਇਹਦਾ ਮੁੱਲ ਆ ਬਾਈ ਦੋ ਘੱਟ ਸੱਤਰ ਬਾਈ, ਅਠਾਹਠ ਹਜ਼ਾਰ ਰੁਪਏ ਬਾਈ।
ਦੋ ਘੱਟ ਸੱਤਰ।
ਠੀਕ ਹੈ, ਜੈਨੂਅਨ ਬੰਦਾ ਕੋਈ ਸ਼ੌਂਕੀ ਬੰਦਾ ਫੋਨ ਲਾਵੇ ਹਨਾ, ਇਹ ਨਗੀਨੇ ਦਾ ਜਿਹਨੇ ਆਪਦੇ ਫਾਰਮ 'ਚ ਬਰੀਡ ਤਿਆਰ ਕਰਨੀ ਜਰਸੀ ਦੀ, ਉਹ ਬੰਦਾ ਫੋਨ ਲਾਵੇ।
ਹੂੰ ਸਹੀ ਗੱਲ ਬਾਈ, ਨਹੀਂ ਸਹੀ ਗੱਲ ਆ। ਚੰਗੀ ਆ, ਫੇਸ ਫੂਸ ਬੜਾ ਪਿਆਰਾ, ਰਾਜੀ ਆ, ਚਮਕ ਚੰਗੀ ਆ, ਥਣ ਝੋਲੀ ਕੰਨਿਓ ਵੀ ਕੋਈ ਮਾਰ ਨਹੀਂ ਖਾਂਦੀ ਬਾਈ। ਅੱਗੇ ਭਰਾ ਤਿੰਨ ਨੰਬਰ, ਇਹ ਵੀ ਗੱਭਣ।
ਹਾਂਜੀ ਹਾਂਜੀ, ਇਹ ਚਾਰਾਂ ਮਹੀਨੇ ਦੀ ਗੱਭਣ ਆ ਬਾਈ।
ਠੀਕ ਆ।
ਆ ਇਹਦੇ ਦੰਦ ਪੱਟ ਕੇ ਦਿਖਾ ਦੀ ਆ ਜਾ ਬਾਈ ਨਾਲ। ਆਹ ਜਿਹੜੀ ਗੱਲ ਕਹੇ ਤੀ ਆਪਾਂ ਬਾਈ ਉਹੀ ਹੋਊਗੀ।
ਕਿਵੇਂ ਆ ਦੰਦਾਂ? ਕਿਵੇਂ ਆ ਦੰਦਾਂ ਚ?
ਦੋ ਦੰਦ ਆ ਬਾਈ।
ਦੋ ਦੰਦ ਆ।
ਹਾਂ ਆ ਜਾ ਦੇਖੋ ਤਾਂ
ਕੋਈ ਨਹੀਂ ਦਿਖਾ ਦੋ, ਕੋਈ ਚੱਕਰ।
ਬਸ।
ਲੈ ਬਾਈ ਦੰਦ ਨੇੜ ਤੋਂ ਚੈੱਕ ਕਰ ਲਓ।
ਹਾਂ ਦੋ ਦੰਦ ਆ ਬਾਈ, ਹਾਲੇ ਬਰਾਬਰ ਕਰੇ ਨਹੀਂ ਪਰ।
ਓਕੇ ਬਾਈ, ਕਰੇ ਨਹੀਂ।
ਹਾਂ
ਹੂੰ ਸਹੀ ਗੱਲ। ਅੱਗੇ ਬਾਈ ਤਿੰਨ ਨੰਬਰ, ਕਿੰਨੇ ਟਾਈਮ ਦੀ ਗੱਭਣ?
ਇਹ ਆ ਚਾਰਾਂ ਮਹੀਨੇ ਦੀ ਬਾਈ।
ਚਾਰ ਮਹੀਨੇ ਦੇ।
ਹਾਂਜੀ,
ਠੀਕ ਹੈ ਬਾਈ। ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਹੈ, ਰਾਜੀ ਸਮੀ ਭਲੀ ਬੱਚੀ ਇਹ ਵੀ ਬਹੁਤ ਚੰਗੀ ਹੈ, ਝੋਲੀ ਇਹਦੀ ਵੀ ਕਮਾਲ ਆ, ਤੋਰਾ ਤਾਰਾ ਚੰਗਾ ਬੱਚੀ ਦਾ, ਪੱਧਰ ਆ ਬਈ ਉੱਤੋਂ। ਤੇ ਇਹਦਾ ਮੁੱਲ ਬਈ
ਇਹਦਾ ਮੁੱਲ ਬਾਈ ਛਿਆਲੀ ਹਜ਼ਾਰ ਰੁਪਏ।
ਛਿਆਲੀ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਬਈ।
ਹਾਂਜੀ ਹਾਂਜੀ ਵੀਰੇ, ਇਹ ਵੀਰੇ ਆਪਣੇ ਚਾਲੀ ਸੌ ਅਠੱਤੀ ਦੀ ਵੀਰੇ।
ਕਿਹੜੇ ਸੀਮਨ ਦੀ ਹੈ ਇਹ? ਠੀਕ ਆ ਬਾਈ। ਅੱਗੇ ਪਤਾ ਕਿਹੜਾ ਲੱਗਿਆ ਵਾ?
ਹਾਂਜੀ ਵੀਰੇ, ਡੈਨਮਾਰਕ ਦਾ ਲੱਗਾ ਚਾਲੀ ਸੌ ਸੋਲਾਂ ਦਾ ਵੀਰੇ।
ਠੀਕ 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 ਠੀਕ। ਕੱਦ ਵੱਡ ਰਾਜੀ ਆ, ਚਮਕ ਚਮਕ ਚੰਗੀ ਆ ਬੱਚੀ ਤੇ ਝੋਲੀ ਦਿਖਾਉਂਦੇ, ਝੋਲੀ ਬੜੀ ਕਮਾਲ ਦੀ ਆ। ਲੈ ਬਲ ਬੁਲ ਬੜੇ ਚੰਗੇ ਆ ਬਈ।
ਆ ਕੋਈ ਫੋੜ ਸ਼ਾਂਖ ਨਹੀਂ ਕਿਸੇ ਵੀ ਬੱਚੀ ਦੇ ਵੀਰੇ, ਚਾਰ ਚਾਰ ਥਾਣਾ ਬਾਈ ਸਾਰੀਆਂ ਬੱਚੀਆਂ ਦੇ।
ਹੂੰ ਠੀਕ ਆ ਬਾਈ।
ਹਾਂਜੀ
ਅੱਗੇ ਬਈ ਜਿਹੜੀਆਂ ਸਾਰੀਆਂ ਬੱਚੀਆਂ ਆਪਾਂ ਤੋੜ ਕੇ ਨਹੀਂ ਦਿਖਾਉਂਦੇ, ਕੱਲੀ ਕੱਲੀ ਬਾਰੇ ਗੱਲ ਕਰ ਲੈਨੇ।
ਹਾਂਜੀ ਹਾਂਜੀ ਵੀਰੇ,
ਪਹਿਲੇ ਨੰਬਰ ਵਾਲੀ ਬੱਚੀ ਕਿੰਨੀ ਉਮਰ ਹੈ ਜੀ?
ਇਹਦੀ ਵੀਰੇ ਛੇ ਮਹੀਨੇ ਦੀ ਉਮਰ ਆ ਬਾਈ। ਆ ਜੋੜੇ ਦੀ ਛੇ ਛੇ ਮਹੀਨੇ ਉਮਰ ਆ ਬਾਈ।
ਠੀਕ ਆ ਠੀਕ ਆ। ਝੋਲੀ ਚੰਗੀ ਆ ਨਾ, ਝੋਲੀ ਚੰਗੀ ਆ।
ਹਾਂਜੀ ਹਾਂਜੀ ਬਾਈ, ਚਾਰ ਚਾਰ ਥਾਣਾ ਬਾਈ।
ਫੇਸ ਦਿਖਾ ਦੇ ਮਾੜਾ ਜਿਹਾ, ਫੇਸ ਜ਼ਰੂਰੀ ਆ ਬਾਈ। ਪੂਰੇ ਨੂੰ ਕੱਲੀ ਕੱਲੀ ਦਾ ਫੇਸ ਦਿਖਾ ਦਿਓ।
ਆ ਦੇਖ ਬਾਈ,
ਤੇ ਫੇਸ ਦੇਖੋ ਬਾਈ, ਫੇਸ ਬੜਾ ਚੰਗਾ।
ਦੇਖ ਦੇਖ,
ਹੂੰ ਹੂੰ ਤੇ ਕੀ ਮੁੱਲ ਰਹੂਗਾ ਇਹਦਾ
ਇਹ ਜੋੜੇ ਦਾ ਬਾਈ ਛੱਬੀ ਹਜ਼ਾਰ ਰੁਪਏ ਬਾਈ।
ਜੋੜੇ ਦਾ? ਛੱਬੀ ਹਜ਼ਾਰ।
ਹਾਂਜੀ ਵੀਰੇ, ਹਾਂਜੀ ਬਾਈ, ਸੇਮ ਸੇਮ ਸੇਮ।
ਦੂਜੀ ਦੀ ਵੀ ਉਮਰ ਸੇਮ ਜਿਹੀ ਆ। ਠੀਕ ਆ। ਝੋਲੀ ਚੰਗੀ ਇਹਦੀ।
ਹਾਂ ਹਾਂ, ਬਾਹਲੀਆਂ ਬਾਈ, ਬਾਹਲੀਆਂ ਚੰਗੀਆਂ ਝੋਲੀਆਂ ਦੇ, ਚਾਰ ਚਾਰ ਥਾਣਾ ਏਡੇ ਏਡੇ।
ਹੂੰ ਸਹੀ ਗੱਲ ਆ ਬਾਈ। ਮੁੱਲ ਛੱਬੀ ਹਜ਼ਾਰ, ਮਾਨਤਾਨ ਜ਼ਰੂਰ ਹੋ ਜੀ। ਅੱਗੇ ਬਾਈ।
ਆ ਜੋੜਾ ਬਾਈ।
ਠੀਕ ਹੈ, ਇਹਦੀ ਵੀ ਜੋੜੀ ਦਾ ਹੀ ਕਰਨਾ ਮੁੱਲ।
ਹਾਂ ਹਾਂ ਹਾਂ, ਇਹ ਵੀ ਜੋੜੀ ਦਾ ਬਾਈ ਮੁੱਲ, ਇਹਦਾ ਜੋੜੀ ਦਾ ਮੁੱਲ ਅਠਾਰਾਂ ਹਜ਼ਾਰ ਰੁਪਏ ਬਾਈ।
ਕਿੰਨਾ ਬਾਈ ਜੋੜੀ ਦਾ ਮੁੱਲ? ਅਠਾਰਾਂ ਹਜ਼ਾਰ, ਮਾਨਤਾਨ ਹੋ ਜੂ ਬਾਈ।
ਮਾਣ ਤਾਣ ਕਰਦਾ ਕੋਈ ਗੱਲ।
ਮਾੜੇ ਫੇਸ ਦਿਖਾ ਦੇ ਉਰੇ ਨੂੰ ਕਰਕੇ। ਮੁੱਲ ਅਠਾਰਾਂ ਹਜ਼ਾਰ ਜੋੜੀ ਦਾ, ਮਾਨਤਾਨ ਜ਼ਰੂਰ ਹੋ ਜੂ।
ਕਰਮ ਵਾਲੇ ਦੇ ਬਾਹਲੇ ਚੰਗੇ ਫੇਸ ਆ, ਦੇਖ ਦੇਖ ਬਾਈ।
ਫੇਸ ਦੇ। ਹੂੰ ਸਹੀ ਗੱਲ ਆ, ਫੇਸ ਬਹੁਤ ਚੰਗੇ ਆ। ਲੈ ਠੀਕ ਆ ਬਾਈ, ਛੱਡ ਦੇ। ਅੱਗੇ ਵੀ ਠੀਕ ਆ, ਠੀਕ ਆ,
ਆਹ ਬੱਚੀ ਬਾਈ ਸਨੋਮੈਨ ਦੀ ਆ। ਹਾਂ, ਆਹ ਦੇਖ ਬਾਈ। ਹਾਂ, ਇਹ ਤੈਨੂੰ ਤੋੜ ਕੇ ਵੀ ਦਿਖਾ ਦਿੰਦੇ ਆਪਾਂ ਸਪੈਸ਼ਲ।
ਕੋਈ ਚੱਕਰ ਨਹੀਂ, ਖੋਲ ਦੋ ਮਾੜੀ, ਤੋਰ ਦੋ। ਰੰਗ ਰੂਪ ਦੀ ਬਹੁਤ ਚੰਗੀ ਹੈ ਨਾ।
ਅੱਖਾਂ ਅੱਖਾਂ ਦੇਖ ਬਾਈ, ਦੇਖ ਅੱਖ ਦੇਖ ਬਾਈ, ਅੱਖਾਂ
ਹੂੰ, ਫੇਸ ਦੇਖ, ਅੱਖਾਂ ਅੱਖਾਂ, ਸਹੀ ਗੱਲ ਆ।
ਨੀਲੀਆਂ ਅੱਖਾਂ ਦੀ ਇਹ ਦੇਖ।
ਸਨੋਮੈਨ ਦੀ।
ਹਾਂਜੀ ਹਾਂਜੀ ਬਾਈ, ਚਾਰ ਥਾਣਾ ਬਾਈ।
ਠੀਕ ਆ, ਤੋਰਾ ਚੰਗਾ, ਰੰਗ ਰੂਪ ਚੰਗਾ।
ਹਾਂ, ਇਹ ਬਾਈ ਜੋੜੇ ਦਾ ਮੁੱਲ ਕਰਾਂਗੇ ਆਪਾਂ।
ਕੀ ਮੁੱਲ ਰਹੂ? ਕਿੰਨਾ ਜੋੜੀ ਦਾ ਬਈ?
ਇਹਦਾ ਜੋੜੀ ਦਾ ਬਾਈ ਸਤਾਈ ਹਜ਼ਾਰ।
ਸਤਾਈ ਹਜ਼ਾਰ ਰੁਪਇਆ।
ਹਾਂਜੀ ਹਾਂ, ਮਾਣ ਤਾਣ ਕਰ ਦਾਂਗੇ ਵੀਰੇ।
ਮਾਨਤਾਨ ਹੋ ਜੂ ਬਈ? ਠੀਕ ਆ, ਜੋੜੀ ਦਾ ਮੁੱਲ ਸਤਾਈ ਹਜ਼ਾਰ ਰੁਪਇਆ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਇਹਦੀ ਉਮਰ ਕਿੰਨੀ ਆ ਬਈ ਨਾਲ ਦੀ?
ਇਹਦੀ ਬਾਈ ਸੱਤਾਂ ਸੱਤਾਂ ਤੋਂ ਸੱਤਾਂ ਤੋਂ ਅੱਠਾਂ ਦੇ ਮਹੀਨੇ ਵਿੱਚ ਵਿੱਚ ਹੈ।
ਠੀਕ ਆ, ਝੋਲੀ ਚੰਗੀ ਆ ਨਾ ਇਹਦੀ।
ਹਾਂ ਹਾਂਜੀ ਹਾਂਜੀ ਬਾਈ।
ਹੂੰ, ਝੋਲੀ ਚੰਗੀ ਆ, ਰੰਗ ਰੂਪ ਚੰਗਾ, ਝੋਲੀ ਇਹਦੀ ਵੀ ਦਿਖਾਤੀ ਚੰਗੀ ਆ।
ਹਾਂਜੀ ਹਾਂਜੀ,
ਮੁੱਲ ਜੋੜੀ ਦਾ ਹੀ ਸਤਾਈ ਹਜ਼ਾਰ ਰੁਪਇਆ।
ਸਤਾਈ ਹਜ਼ਾਰ ਰੁਪਏ ਬਾਈ।
ਠੀਕ ਆ, ਅੱਗੇ ਬਾਈ ਇਹਦਾ ਵੀ ਜੋੜੀ ਦਾ ਹੀ ਕਰਨਾ।
ਹਾਂਜੀ ਹਾਂਜੀ, ਇਹਦਾ ਜੋੜੀ ਦਾ ਜੀ।
ਕਿੰਨੀ ਕਿੰਨੀ ਉਮਰ ਆ ਦੋਨਾਂ ਦੀ?
ਇਹਦੇ ਬਾਈ ਪੰਜ ਪੰਜ ਛੇ ਛੇ ਮਹੀਨੇ ਦੇ ਬੱਚੇ ਬਾਈ।
ਠੀਕ ਆ ਬਾਈ, ਠੀਕ।
ਹਾਂ ਹਾਂ ਬਾਈ, ਇਹ ਡੈਨਮਾਰਕ ਵਾਲੀ ਇੱਕ ਸੌ ਸੋਲਾਂ ਦਾ, ਠੀਕ ਆ, ਬਲੈਕ ਜਰਸੀ ਚ ਪੈਣਾ।
ਕਿਹੜੇ ਸੀਮਨ ਦੇ ਆ ਪਤਾ ਹੂੰ ਕੁਛ? ਹੂੰ, ਠੀਕ ਆ। ਹੂੰ, ਝੋਲੀ ਇਹਦੀ ਵੀ ਚੰਗੀ ਆ। ਇਹਦਾ ਜੋੜੇ ਦਾ ਮੁੱਲ ਬਾਈ ਮਾਨਤਾਨ ਹੋ ਜੂ?
ਇਹਦਾ ਬਾਈ ਵੀਹ ਹਜ਼ਾਰ ਰੁਪਏ। ਹਾਂ, ਮਾਣ ਤਾਣ ਕਰਦਾ ਜੀ ਵੀਰੇ।
ਠੀਕ ਆ ਬਾਈ, ਅੱਗੇ ਵੀ ਜੋੜੀ ਦੇ ਕਰਨਾ।
ਹਾਂਜੀ ਹਾਂਜੀ ਬਾਈ, ਇਹਦੀ ਬਾਈ ਚਾਰ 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 ਪੰਜ ਪੰਜ ਮਹੀਨੇ ਦੇ ਬਾਈ।
ਕਿੰਨੀ ਕਿੰਨੀ ਉਮਰ ਆ? ਠੀਕ ਆ ਬਾਈ, ਇਹ ਜੋੜੀ ਦਾ ਮੁੱਲ
ਹਾਂਜੀ, ਇਹਦਾ ਵੀ ਬਾਈ ਵੀਹ ਹਜ਼ਾਰ ਰੁਪਏ।
ਵੀਹ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਬਾਈ?
ਹਾਂਜੀ ਹਾਂਜੀ, ਮਾਣ ਤਾਣ ਕਰਦਾ ਜੀ ਵੀਰੇ।
ਠੀਕ ਆ, ਵੀਹ ਹਜ਼ਾਰ ਜੋੜੀ ਦਾ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਹਾਂਜੀ
ਅੱਗੇ ਵੀ ਜੋੜੀ ਦਾ ਕਰਨਾ।
ਹਾਂਜੀ ਹਾਂਜੀ ਬਾਈ,
ਠੀਕ ਆ, ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ?
ਇਹਨਾਂ ਦੀ ਬਾਈ ਇਹਨਾਂ ਦੀ ਵੀ ਚਾਰ ਚਾਰ ਮੰਨ ਲਓ ਕਿ ਸੇਮ ਜੀ ਏਜ ਦੀ ਹੈ ਸਾਰੇ, ਇਹ ਇੱਕੋ ਫਾਰਮ ਚੋਂ ਲਏ ਵੀਰੇ ਇਹ।
ਹੂੰ, ਠੀਕ ਆ ਬਾਈ, ਕੀ ਮੁੱਲ ਆ ਜੋੜੀ ਦਾ ਬਾਈ ਦੋਨਾਂ ਦਾ?
ਹਾਂਜੀ ਹਾਂਜੀ, ਇਹਦੇ ਵਿੱਚ ਵੀਹ ਹਜ਼ਾਰ ਬਾਈ। ਹਾਂ, ਆਹ ਜੋੜੇ ਦਾ ਵੀਰੇ ਇਹਦਾ ਚੌਵੀ ਹਜ਼ਾਰ ਬਾਈ।
ਤੇ ਇਹਦਾ ਬਾਈ ਚੌਵੀ ਹਜ਼ਾਰ ਰੁਪਇਆ।
ਹਾਂਜੀ
ਠੀਕ ਆ, ਇਹਦੀ ਉਮਰ ਵੱਧ ਹੋਊ ਨਾ?
ਹਾਂ, ਇਹਦੀ ਉਮਰ ਬਾਈ ਇਹ ਹੈਗੀ ਆ ਆਪਣੇ ਅੱਠਾਂ ਮਹੀਨੇ ਦੀ ਬੱਚੀ।
ਠੀਕ ਆ, ਠੀਕ ਆ।
ਹਾਂਜੀ
ਤੇ ਨਗ ਜਿਹੜੇ ਬਾਈ ਕੋਲੇ ਸੀਗੇ ਸਤਾਰਾਂ, ਸਤਾਰਾਂ ਦੇ ਸਤਾਰਾਂ ਨਗ ਦਿਖਾਤੇ। ਜਿਹੜਾ ਵੀ ਨਗ ਜਿਹੜੇ ਵੀ ਭਰਾ ਦੇ ਪਸੰਦ ਹੋਵੇ ਤਾਂ ਬਾਈ ਨੂੰ ਉਹਦਾ ਸਕਰੀਨਸ਼ਾਟ ਭੇਜ ਸਕਦਾ ਨਾ ਵੀਰੇ, ਤੇ ਜਾਂ ਵੀਡੀਓ ਕਾਲ ਕਰਕੇ ਬਾਈ ਤੋਂ ਦੇਖ ਵੀ ਸਕਦਾ ਨਾ ਵੀਰੇ ਦੁਬਾਰੇ।
ਹਾਂਜੀ ਹਾਂਜੀ ਵੀਰੇ, ਸਕਰੀਨਸ਼ਾਟ ਭੇਜ ਸਕਦਾ। ਹਾਂਜੀ ਹਾਂਜੀ ਬਾਈ, ਵੀਡੀਓ ਕਾਲ ਕਰਕੇ ਤਾਂ ਆਪਾਂ ਦਿਖਾ ਦਾਂਗੇ ਵੀ ਹਾਂ ਬਾਈ ਆਹ ਬੱਚੀਆਂ ਜਿਹੜੀ ਸੇਲ ਹੋ ਗਿਆ ਤਾਂ ਉਹਦਾ ਕੀ ਕਹਿਣਾ।
ਤੇ ਹਾਂ, ਹੂੰ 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 ਠੀਕ ਆ ਬਾਈ।
ਹਾਂਜੀ।
ਤੇ ਆਹ ਗੱਬਣਾ ਬੱਚੀਆਂ ਬਾਈ ਇਹ ਤਾਂ ਬਹੁਤ ਚੰਗੀਆਂ ਨੇ, ਵਿਚਾਲਰਲੀ ਬੱਚੀ ਵੀ ਬਹੁਤ ਚੰਗੀ ਆ, ਬਰੀਡ ਵਾਈਜ਼ ਬਹੁਤ ਚੰਗੀ ਆ, ਚੰਗੀ ਆ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।